ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਜਾ ਰਹੇ ਹਾਂ ਜੀ ਕਿਸਾਨ ਮੇਲੇ ਤੇ ਰਾਜਪੁਰੇ। ਰਾਜਪੁਰੇ ਅਨਾਜ ਮੰਡੀ ਦੇ ਵਿੱਚ ਕਿਸਾਨ ਮੇਲਾ ਹੈ ਜੀ। 2 ਤੇ 3 ਤਰੀਕ ਦਾ ਸੀਗਾ, ਕੱਲ੍ਹ ਵੀ ਸੀਗਾ 2 ਤਰੀਕ ਦਾ, ਅੱਜ 3 ਤਰੀਕ ਹੈ। ਅੱਜ ਦਾ ਦਿਨ ਹੈ ਜੀ। ਉੱਥੇ ਮੇਲਾ ਦੇਖਣ ਜਾਂਦੇ ਹਾਂ ਜੀ। ਬਾਕੀ ਉੱਥੇ ਜਾ ਕੇ ਦਿਖਾਉਣੇ ਆ ਮੇਲੇ ਤੇ ਵੀ ਕੀ ਕੁਛ ਪ੍ਰੋਗਰਾਮ ਹੈ। ਚੱਲਦੇ ਹਾਂ ਜੀ, ਦੋ ਜਣੇ ਜਾਵਾਂਗੇ, ਇੱਕ ਵੀਰ ਹੋਰ ਜਾਊਗਾ ਮੇਰੇ ਨਾਲ, ਮੇਰਾ ਭਰਾ ਹੀ ਹੈ, ਤਾਏ ਦਾ ਮੁੰਡਾ, ਉਹਨੂੰ ਵੀ ਨਾਲ ਲੈ ਕੇ ਚੱਲਦੇ ਹਾਂ। ਅਸੀਂ ਦੋ ਜਣੇ ਬੱਸ 'ਤੇ ਜਾਂਦੇ ਹਾਂ। ਚਲੋ ਜੀ, ਚੱਲਦੇ ਹਾਂ। ਲਓ ਜੀ, ਪਹੁੰਚ ਚੁੱਕੇ ਹਾਂ ਅਸੀਂ ਮੇਲੇ ਦੇ ਵਿੱਚ। ਹੁਣ ਤੁਹਾਨੂੰ ਦਿਖਾਉਣੇ ਆ ਇੱਕ ਪੁਰਾਣਾ ਵਿਰਸਾ। ਇੱਧਰ ਦਾ ਹੈਗਾ ਹੈ ਗੱਡਾ, ਪੁਰਾਣੇ ਟਾਈਮ ਦਾ ਬਣਿਆ ਹੋਇਆ ਗੱਡਾ। ਅੰਦਰ ਨੇੜੇ ਵੀ।
ਸਰੰਗ, ਪੰਜਾਲੀ, ਆਲਾ, ਤਰਪਾਲ।
ਤਾਂ ਹੀ ਪਤਾ ਲੱਗਦਾ। ਆਹ ਪੁਰਾਣਾ ਸਮਾਨ ਵੀ ਹੈ ਇਹਦੇ ਵਿੱਚ। ਬਾਕੀ ਇੱਧਰ ਹੋਰ ਸਮਾਨ ਵੀ ਹੈ।
ਨਹੀਂ, ਅੰਦਰ ਦੀ ਕਰਦੇ ਨੇ।
ਪੁਰਾਣੀ ਚੱਕੀ।
ਨਹੀਂ ਤਾਂ ਦੇਖੇ ਦੇ ਮੈਂ ਚੱਲਦਾ। ਕਾਟ ਪੀਟ ਨਹੀਂ ਮੈਂ ਦੇਖਿਆ ਨਾ, ਮੈਂ ਦੇਖਿਆ ਨਾ। ਵੀ ਹੈ ਨਾ ਮਾਰੇ ਹੋ ਗਿਆ। ਅੱਛਾ। ਜੋ ਨਹੀਂ ਹੈ, ਉਹ ਮਨਾਣੀ ਵੀ ਹੈ ਮਾਰਾ। ਇਹ ਤਾਂ 20 ਰੁਪਈਏ ਤੱਕ ਵੀ ਮਾਰੀ ਖਾਤਰ ਪਿਆ ਹੋਣਾ।
गाने वाले जो होते थे वो ज़्यादातर नहीं, मैं जो कहना चाहता हूँ, उस ज़माने में जो राजा महाराजा होते थे, तवायफ जो होती थी, है ना, वो ही गाती थी उस ज़माने में।
ਜ਼ਿਆਦਾਤਰ ਚਾਬੀ ਵਾਲੇ ਹੀ ਨੇ।
आम लोग तो सिंगिंग करते ही नहीं थे, है ना, ਉਹ ਨਹੀਂ ਕਰਦੇ ਸੀਗੇ। ਉਹ ਉਹਨਾਂ ਦੇ ਜ਼ਮਾਨੇ ਦੇ ਸੀਗੇ, ਉਹਨਾਂ ਦੇ ਹੀ ਰਿਕਾਰਡ ਆਉਂਦੇ ਸੀਗੇ।
ਸ਼ਹਿਦ ਵੀ ਆ, ਬਹੁਤ ਤਰ੍ਹਾਂ ਦਾ ਸ਼ਹਿਦ।
ਲੈਣੇ ਪੜ ਲੈ ਲੈਣਾ ਬਸ।
ਇੱਧਰ ਹੈਗੀ ਹੈ ਜੀ ਕਿਰਪਾਨ।
ਅੱਜ ਇੱਧਰ ਹੀ ਚਲੇ ਪਰ ਰਿਸ਼ਤੇਦਾਰ ਦੇ ਮਿਲਿਆ।
ਸੁਪਰ ਸੀਡਰ ਤੇ ਲੇਜ਼ਰ ਕਰਾ, ਉਹ ਉੱਪਰ ਚੜਾਇਆ ਪਿਆ ਵਾਲਾ ਉੱਚੀ ਹਨਾ।
ਬਾਜਰਾ ਲੋਕ ਜਿਹੜੇ ਫਲੈਟਾਂ 'ਚ ਰਹਿੰਦੇ ਨੇ, ਬੰਦੇ ਜਿਹਨਾਂ ਕੋਲ ਟਾਈਮ ਹੀ ਨਹੀਂ ਹੈਗਾ, ਉਹ ਆਨਲਾਈਨ ਮੰਗਾਉਂਦੇ ਨੇ। ਆਪਾਂ ਨੂੰ ਬਾਜਰਾ 30 ਤੋਂ 40 ਰੁਪਏ ਮਿਲ ਜਾਂਦਾ, 29 ਰੁਪਏ ਮਿਲ ਜਾਂਦਾ, 28 ਰੁਪਏ ਮਿਲ ਜਾਂਦਾ, ਪਰ ਆਨਲਾਈਨ ਤੁਸੀਂ 200 ਤੋਂ 250 ਰੁਪਏ ਵੇਚ ਸਕਦੇ ਹੋ।
ਆ ਜਾ।
ਪਰ ਉਹਦੇ ਲਈ ਤੁਹਾਨੂੰ ਆਨਲਾਈਨ ਆਉਣਾ ਪੈਣਾ। ਉਹ ਪੰਛੀ ਇੰਨਾ ਖਾਂਦੇ ਨੇ ਬਾਜਰਾ, ਆਪਾਂ ਨੂੰ ਸਿਰਫ ਇਕੱਲਾ ਬੀਜ ਨਹੀਂ ਖਾਂਦੇ ਨੇ, ਹੋਰ ਕੋਈ ਨਹੀਂ। ਬਾਜਰੇ ਨੂੰ ਪੰਛੀ ਲੋਕਾਂ ਦਾ ਪਰਿਵਾਰ, ਪਰ ਉਹ ਕਮਾਈ ਕੌਣ ਕਰ ਰਿਹਾ? ਉਹ ਕੰਪਨੀਆਂ ਕਰ ਰਹੀਆਂ ਨੇ।
ਕਾਰਾਂ ਵੀ ਲੱਗੀਆਂ ਹੋਈਆਂ ਨੇ।
ਅਰਬਨ ਗ੍ਰੇਨਜ਼ ਨਾਮ ਦੀ ਕੰਪਨੀ ਆ, ਰਸ਼ੀਆ ਦੀ ਆ, ਸ਼ਾਇਦ ਯੂਰਪ ਦੀ ਕੰਪਨੀ ਆ। ਉਹ ਆਲੂਆਂ ਵਾਲਾ ਬਾਜਰਾ ਚੈੱਕ ਕਰ ਲਿਓ, ਉਹ ਨਹੀਂ ਆਇਆ। ਉਹ ਅਰਬਨ ਗ੍ਰੇਨਜ਼ ਨਾਮ ਦੇ ਤੋਤਿਆਂ ਦਾ ਖਾਓ, ਪਰ 3 ਲੱਖ ਰੁਪਏ ਬਾਜਰਾ, 333 ਰੁਪਏ ਦਾ 300 ਗ੍ਰਾਮ ਜਿਹੜਾ ਸਾਡੇ ਅੰਦਰ ਲੱਗੀ ਹੋਈ ਹੈ। ਤਾਂ ਸਾਨੂੰ ਵੀ ਆਪਦੇ ਬ੍ਰਾਂਡ ਬਣਾ ਕੇ ਸਾਨੂੰ ਦੁਕਾਨਾਂ ਤੇ ਜਾਣਾ ਪੈਣਾ, ਸਾਡੀ
ਆਹ ਕਾਰਾਂ ਦੀ ਲਾਈਨ ਆ ਸਾਰੀ।
ਕੱਟ ਕੱਟ ਹੁੰਦੀ ਹੈ, ਕਿਤੇ ਕੁੜੀਆਂ ਦਾ, ਆਲੂਆਂ ਦਾ ਜਾਂ ਮੱਕੀਆਂ ਦਾ ਸਮਾਨ ਮਿਲਦਾ। ਤੁਸੀਂ ਜੇ ਆਪਣੀ ਐਡਵਰਟਾਈਜ਼ਿੰਗ ਕਰ ਲਓਗੇ, ਮਾਰਕੀਟਿੰਗ ਤੁਹਾਨੂੰ ਕਰਨੀ ਪੈਣੀ ਹੈ।
ਇੱਧਰ ਸੁਪਰ ਸੀਡਰ ਆ।
ਆਨਲਾਈਨ ਵੀਰ ਬਣ ਕੇ ਸਾਰੇ ਸ਼ੁਰੂ ਕਰਿਓ।
ਅੱਛਾ, ਇਹ ਨਰਮਾ ਸੀਲਣ ਵਾਲਾ ਆ ਬੜੀ। ਕਿੰਨਾ ਰੇਟ ਹੈ ਇਹਦਾ? 1,35,000 ਰੇਟ ਆ PDC ਦਾ। ਇਹ ਹੈਗੀਆਂ ਜੀ ਭਗਵਾਨ ਸਿੰਘ ਧੰਜਲ ਐਗਰੀਕਲਚਰ ਵਰਕਸ ਬਰਾਊਨ ਕੁੜੀ ਦੀਆਂ ਤਵੀਆਂ। ਇਹਨਾਂ ਦਾ ਰੇਟ 1,35,000। 24 ਤਵੀਆਂ, 24 ਤਵੀਆਂ ਨੇ, ਰੇਟ 1,35,000। 10 ਫੁੱਟਾ ਰੂਟਾਵੀਟਰ PDC ਦਾ 1,40,000। ਆ ਤੂੜੀ ਵਾਲੀ ਮਸ਼ੀਨ ਆ, ਇੱਧਰ ਰੂਟਾਵੀਟਰ ਨੇ, ਇੱਧਰ ਸੁਪਰ ਸੀਡਰ ਤੇ ਦਸ਼ਮੇਸ਼ ਦੀ ਕੰਬਾਈਨ ਤੇ ਤੂੜੀ ਵਾਲਾ ਰੀਪਰ। ਦਸ਼ਮੇਸ਼ ਦੀ ਏਸੀ ਕੈਬਨ ਵਾਲੀ ਕਿਰਪਾਨ, ਕਟਰ ਦੂਜਾ ਮੱਕੀ ਵਾਲਾ ਲੱਗਿਆ ਹੋਇਆ, ਉਹ ਏਸੀ ਕੈਬਨ ਵੀ ਲੱਗਿਆ ਹੋਇਆ।
ਲਓ ਜੀ, ਮੇਲੇ 'ਚ ਮੀਂਹ ਪੈਣ ਲੱਗ ਗਿਆ ਤੇ ਪਹਿਲਾਂ ਅਸੀਂ ਉੱਧਰ ਖੜ੍ਹੇ ਸੀ, ਥੋੜ੍ਹੇ ਥੋੜ੍ਹੇ ਭਿੱਜ ਗਏ ਤੇ ਹੁਣ ਇੱਧਰ ਆ ਗਏ ਛੱਤ ਹੇਠਾਂ। ਪਾਣੀ ਚੱਲ ਪਿਆ ਪੂਰਾ।
ਚੱਲ ਠੀਕ ਹੈ, ਮੈਨੂੰ ਤਾਂ ਇਹੀ ਲਾਣੇ
ਆਹ ਛੱਤ ਵਧੀਆ, ਭਿੱਜਣੋਂ ਤਾਂ ਬਚਤ ਰਹੇਗੀ।
400 ਪਹਿਲਾਂ ਤਾਂ ਡਾਈਦਾ ਸੀ।